ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਇੱਕ ਪਾਸੇ ਕੁਲਤਾਰ ਸਿੰਘ ਸੰਧਵਾਂ ਅਤੇ ਦੂਜੇ ਪਾਸੇ ਮੌਜੂਦਾ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਯਾਨੀ ਕਿ ਭਗਵੰਤ ਸਿੰਘ ਮਾਨ ਤੇ ਹਾਲੇ ਵੀ ਖਤਰੇ ਦੇ ਬੱਦਲ ਮੰਡਰਾਏ ਹੋਏ ਨੇ। ਸੂਤਰਾਂ ਦੇ ਹਵਾਲੇ ਤੋਂ ਬੜੀ ਵੱਡੀ ਖਬਰ ਆਈ ਹੈ ਕਿ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਦੇ ਲੱਖ ਸਪਸ਼ਟੀਕਰਨ ਦੇਣ ਦੇ ਉੱਤੇ ਜਾਂ ਬਾਵਜੂਦ ਵੀ ਭਰੋਸਾ ਕੁਲਤਾਰ ਸਿੰਘ ਸੰਧਵਾਂ ਤੇ ਨਹੀਂ ਕੀਤਾ ਜਾ ਸਕਦਾ, ਕਿਉਂਕਿ ਕੁਝ ਆਮ ਆਦਮੀ ਪਾਰਟੀ ਦੇ ਮੌਜੂਦਾ ਵਿਧਾਇਕ, ਮੌਜੂਦਾ ਮੰਤਰੀ ਇੱਕ ਧੜੇ ਦੇ ਵਿੱਚ ਵੰਡੇ ਗਏ ਨੇ। ਇੱਕ ਧੜਾ ਹੈ ਕੁਲਤਾਰ ਸਿੰਘ ਸੰਧਵਾਂ ਦਾ, ਦੂਜਾ ਧੜਾ ਹੈ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ। ਦੋਨਾਂ ਦੇ ਵਿੱਚ ਜੱਦੋਜਹਿਦ ਚੱਲ ਰਹੀ ਹੈ। ਇੱਕ ਕਹਿੰਦਾ ਹੈ ਕਿ ਮੈਂ ਮੁੱਖ ਮੰਤਰੀ ਵਾਲੀ ਕੁਰਸੀ ਛੱਡਣੀ ਨਹੀਂ, ਦੂਸਰੀ ਕਹਿੰਦਾ ਹੈ ਮੈਂ ਛਡਾ ਕੇ ਰਹਾਂਗਾ। ਯਾਨੀ ਕਿ ਸਿੱਧੀਆਂ ਤਾਰਾਂ ਕੁਲਤਾਰ ਸਿੰਘ ਸੰਧਵਾਂ, ਜੋ ਵਿਧਾਨ ਸਭਾ ਦੇ ਸਪੀਕਰ ਨੇ, ਉਹਨਾਂ ਦੀਆਂ ਜੁੜੀਆਂ ਹੋਈਆਂ ਨੇ ਆਮ ਆਦਮੀ ਪਾਰਟੀ ਦੇ ਕਰਤਾ ਧਰਤਾ ਯਾਨੀ ਕਿ ਕਨਵੀਨਰ ਅਰਵਿੰਦ kejriwal, ਰਾਜ ਸਭਾ ਦੇ ਮੈਂਬਰ ਰਾਘਵ ਚੱਢਾ ਅਤੇ ਕੌਮੀ ਜਨਰਲ ਸਕੱਤਰ ਅਤੇ ਰਾਜ ਸਭਾ ਦੇ ਮੈਂਬਰ ਸੰਦੀਪ ਪਾਠਕ ਦੇ ਨਾਲ। ਜੇਕਰ ਉਧਰੋਂ ਹਰੀ ਝੰਡੀ ਹੁੰਦੀ ਹੈ ਤਾਂ ਕੁਲਤਾਰ ਸਿੰਘ ਸੰਧਵਾਂ ਜਿਹੜੇ ਸਪੀਕਰ ਨੇ, ਉਹ ਮੁੱਖ ਮੰਤਰੀ ਹੋਣਗੇ। ਲੇਕਿਨ ਹਾਲੇ ਵੀ ਜਿਹੜਾ ਖਤਰਾ ਹੈ, ਉਹ ਭਗਵੰਤ ਮਾਨ ਦੀ ਕੁਰਸੀ ਦੇ ਆਲੇ ਦੁਆਲੇ ਪੂਰੀ ਤਰ੍ਹਾਂ ਘੁੰਮ ਰਿਹਾ ਹੈ, ਚੱਕਰ ਕੱਟ ਰਿਹਾ ਹੈ। ਜਦੋਂ ਵੀ ਕੋਈ ਵੀਕਨੈਸ, ਕਮਜ਼ੋਰੀ ਮਿਲਦੀ ਹੈ, ਇੱਕ ਪਾਸੇ ਸੂਬੇ ਦੇ ਮੁੱਖ ਮੰਤਰੀ ਨੇ ਕੋਰੀ ਨਾਂਹ ਕਰ ਦਿੱਤੀ ਹੈ, ਕਹਿੰਦਾ ਭਾਈ ਮੈਂ ਹਰਿਆਣੇ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਨਹੀਂ ਜਾਵਾਂਗਾ, ਮੇਰੇ ਪੰਜਾਬ ਦੇ ਆਪਦੇ ਕੰਮ ਨੇ। ਇੱਕ ਕੌਮੀ ਪ੍ਰਧਾਨ ਹੋਵੇ, ਇੱਕ ਜਿਸ ਦੇ ਸਿਰ ਉੱਤੇ ਪਾਰਟੀ ਖੜੀ ਹੋਵੇ, ਉਹ ਕਵੇ ਕਿ ਤੁਸੀਂ ਵਿਧਾਨ ਸਭਾ ਦੀਆਂ ਚੋਣਾਂ ਲਈ ਪ੍ਰਚਾਰ ਕਰੋ ਹਰਿਆਣੇ ਦੇ ਵਿੱਚ। ਇਧਰੋਂ ਮੁੱਖ ਮੰਤਰੀ ਵੱਲੋਂ ਕੋਰਾ ਜਵਾਬ, ਹਸਪਤਾਲ ਦੇ ਵਿੱਚੋਂ ਬਾਹਰ ਨਿਕਲਦਿਆਂ ਹੀ ਦੋ ਮੀਟਿੰਗਾਂ, ਸਾਰੇ ਮੰਤਰੀ ਸੱਦ ਲਏ ਗਏ, ਸਾਰੇ ਵਿਧਾਇਕ ਸੱਦ ਲਏ ਗਏ ਅਤੇ ਤੂੰ ਤੜਿੱਕ ਬਹੁਤ ਜ਼ਿਆਦਾ ਹੋਈ ਹੈ। ਲੇਕਿਨ ਅੰਦਰ ਖਾਤੇ ਜਿਹੜੇ ਮੰਤਰੀ ਅਤੇ ਵਿਧਾਇਕ ਨੇ, ਉਹ ਕੁਲਤਾਰ ਸਿੰਘ ਸੰਧਵਾਂ ਦੀ ਫੇਵਰ ਦੇ ਵਿੱਚ ਨੇ, ਕਿਉਂਕਿ ਜਿਹੜੇ ਅਰਵਿੰਦ kejriwal ਨੇ, ਉਹਨਾਂ ਦਾ ਹੱਥ ਕੁਲਤਾਰ ਸਿੰਘ ਸੰਧਵਾਂ ਤੇ ਹੈ। ਇਹ ਸਾਰੇ ਪੰਜਾਬ ਦੇ ਲੋਕਾਂ ਨੂੰ ਪਤਾ ਲੱਗ ਗਿਆ ਹੈ, ਚਾਹੇ ਉਹ ਵਿਰੋਧੀ ਧਿਰ ਹੋਵੇ, ਭਾਰਤੀ ਜਨਤਾ ਪਾਰਟੀ, ਕਾਂਗਰਸ, ਸ਼੍ਰੋਮਣੀ ਅਕਾਲੀ ਦਲ। ਇੱਧਰ ਸੂਬੇ ਦੇ ਮੁੱਖ ਮੰਤਰੀ ਹੁਣ ਆਪਣੇ ਪੱਧਰ ਤੇ ਵੱਡੇ ਫੈਸਲੇ ਲੈ ਰਹੇ ਨੇ, ਕਿਉਂਕਿ ਜਿਹੜੇ ਦੋ ਫੈਸਲੇ ਹੋਏ ਨੇ, ਚਾਰ ਮੌਜੂਦਾ ਮੰਤਰੀ ਲਾਹ ਦੇਣੇ ਅਤੇ ਪੰਜ ਨਵੇਂ ਬਣਾ ਦੇਣੇ, ਯਾਨੀ ਕਿ ਕੈਬਨਿਟ ਦੇ ਵਿੱਚ ਫੇਰ ਬਦਲ। ਇਸ ਨੂੰ ਲੈ ਕੇ ਲੱਗਦਾ ਹੈ ਖਾਸਮ ਖਾਸ ਗੁੱਸੇ ਦੇ ਵਿੱਚ ਚੱਲ ਰਹੇ ਨੇ ਸੂਬੇ ਦੇ ਮੁੱਖ ਮੰਤਰੀ ਅਤੇ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ kejriwal। ਲੇਕਿਨ ਜਿਹੜਾ ਸੁਪਨਾ ਦੇਖਿਆ ਹੈ ਅਰਵਿੰਦ kejriwal ਨੇ ਪੰਜਾਬ ਉੱਤੇ, ਅੱਖ ਰੱਖ ਕੇ ਕਿ ਮੈਂ ਆਪ ਦੇ ਦੋ ਅਧਿਕਾਰੀ ਜਿਹੜੇ ਉਹਨੇ ਬਿਠਾਏ ਨੇ ਭਗਵੰਤ ਮਾਨ ਦੇ ਦਫ਼ਤਰ ਦੇ ਵਿੱਚ, ਉਹਨਾਂ ਨੂੰ ਵੀ ਅੱਜ ਭਗਵੰਤ ਮਾਨ ਨੇ ਫਿਰ ਦੁਬਾਰਾ ਦਿੱਲੀ ਭੇਜ ਦਿੱਤਾ ਹੈ। ਉਹਨਾਂ ਨੇ ਕਿਹਾ ਕਿ ਜੇ OSD ਲੱਗਣਗੇ, ਉਹ ਪੰਜਾਬ ਦੇ ਲੱਗਣਗੇ। ਇੱਕ OSD ਜਿਹੜਾ ਮੁਅੱਤਲ ਕੀਤਾ ਗਿਆ, ਸਸਪੈਂਡ ਕੀਤਾ ਗਿਆ, ਓਂਕਾਰ ਸਿੰਘ, ਉਹਦੇ ਵਿੱਚ ਵੀ ਕੋਈ ਕਿੰਤੂ ਪਰੰਤੂ ਨਹੀਂ ਕੀਤੀ ਗਈ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ। ਜਿਹੜੇ ਚਾਰ ਮੰਤਰੀ ਲਾਏ ਗਏ, ਪੰਜ ਨਵੇਂ ਬਣਾਏ ਗਏ, ਇੱਕ ਵਾਰ ਵੀ ਸੂਬੇ ਦੇ ਮੰਤਰੀ ਦੇ ਕੋਲੋਂ ਪੁੱਛਿਆ ਨਹੀਂ ਗਿਆ ਕਿ ਮੁੱਖ ਮੰਤਰੀ ਸਾਹਿਬ, ਤੁਹਾਡੀ ਮਰਜ਼ੀ ਹੈ, ਅਸੀਂ ਆਹ ਚੀਜ਼ਾਂ, ਲੇਕਿਨ ਉਹਨਾਂ ਨੂੰ ਤਾਂ ਫਰਮਾਨ ਤੋਂ ਉੱਪਰੋਂ ਹੋਇਆ ਹੈ, ਯਾਨੀ ਕਿ ਹਾਈ ਕਮਾਂਡ ਨੇ ਜੋ ਫਰਮਾਨ ਕੀਤਾ ਹੈ, ਉਹ ਭਗਵੰਤ ਮਾਨ ਨੂੰ ਮੰਨਣਾ ਪਿਆ। ਇਸ ਕਰਕੇ ਉਹਨਾਂ ਦੀ ਸਿਹਤ ਦੇ ਵਿੱਚ ਰੁਕਾਵਟ ਆਉਣ ਦਾ ਵੀ ਕਾਰਨ ਬਣਦਾ ਹੈ। ਦੱਸਿਆ ਜਾ ਰਿਹਾ ਹੈ ਕਿ ਹੁਣ ਕੁਲਤਾਰ ਸਿੰਘ ਸੰਧਵਾਂ ਅਤੇ ਮੌਜੂਦਾ ਮੁੱਖ ਮੰਤਰੀ ਭਗਵੰਤ ਮਾਨ ਦੇ ਵਿੱਚ ਆਪਸ ਵਿੱਚ ਜਦੋਜਹਿਦ ਚੱਲ ਰਹੀ ਹੈ। ਉਹ ਕਹਿੰਦਾ ਹੈ ਕਿ ਮੈਂ ਲਗਾਤਾਰ 5 ਸਾਲ ਕੁਰਸੀ ਤੇ ਮੁੱਖ ਮੰਤਰੀ ਵਾਲੀ ਤੇ ਬਹਿਣਾ ਹੈ। ਕੁਲਤਾਰ ਸਿੰਘ ਸੰਧਵਾਂ ਕਹਿੰਦੇ ਨੇ ਕਿ ਜਿਹੜੇ ਅਗਲੇ 2.5 ਸਾਲ ਨੇ, ਉਹ ਕੁਰਸੀ ਤੇ ਮੈਂ ਬਹਿ ਕੇ ਮੈਂ ਆਪ ਦੀ ਚਲਾਉਣੀ ਹੈ। ਹੁਣ ਦੇਖਣਾ ਹੋਵੇਗਾ ਕਿ ਕਿਸ ਤਰ੍ਹਾਂ ਇੱਕ ਦੂਸਰੇ ਦੀ, ਇੱਕ ਤਾਂ ਆਲਰੇਡੀ ਕੁਰਸੀ ਹੈ, ਉਹ ਕੁਰਸੀ ਬਚਾ ਪਾਉਂਦੇ ਨੇ ਨਾ ਜਾਂ ਨਹੀਂ, ਯਾਨੀ ਕਿ ਭਗਵੰਤ ਮਾਨ ਜੋ ਵਿਧਾਨ ਸਭਾ ਦੇ ਸਪੀਕਰ ਨੇ, ਉਹ ਕੁਰਸੀ ਲੈ ਪਾਉਂਦੇ ਨੇ ਜਾਂ ਨਹੀਂ, ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ। ਲੇਕਿਨ ਹਾਲੇ ਵੀ ਭਗਵੰਤ ਮਾਨ ਦੀ ਮੁੱਖ ਮੰਤਰੀ ਵਾਲੀ ਕੁਰਸੀ ਤੇ ਖਤਰੇ ਦੇ ਬੱਦਲ ਮੰਡਰਾਏ ਹੋਏ ਨੇ। ਖਤਰਿਆਂ ਦੇ ਬੱਦਲਾਂ ਦੇ ਵਿੱਚੋਂ ਹਾਲੇ ਵੀ ਬਾਹਰ ਨਹੀਂ ਨਿਕਲੇ ਭਗਵੰਤ ਮਾਨ, ਯਾਨੀ ਕਿ ਅੰਦਰ ਖਾਤੇ ਰਣਨੀਤੀਆਂ ਬਣਾਈਆਂ ਜਾ ਰਹੀਆਂ ਨੇ। ਜਿਵੇਂ ਹੀ ਕੋਈ ਕਮਜ਼ੋਰੀ, ਵੀਕਨੈਸ ਪਤਾ ਲੱਗਦੀ ਹੈ ਭਗਵੰਤ ਮਾਨ ਦੀ, ਨਾਲ ਦੀ ਨਾਲ ਹੀ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ kejriwal, ਸੰਦੀਪ ਪਾਠਕ ਅਤੇ ਰਾਘਵ ਚੱਢਾ ਵੱਲੋਂ ਲੱਤ ਮਾਰ ਕੇ ਕੁਰਸੀ ਤੋਂ ਲਾਹ ਦਿੱਤਾ ਜਾਵੇਗਾ ਅਤੇ ਕੁਲਤਾਰ ਸਿੰਘ ਸੰਧਵਾਂ ਜਿਹੜੇ ਨੇ ਵਿਧਾਨ ਸਭਾ ਦੇ ਸਪੀਕਰ ਨੇ, ਉਹਨਾਂ ਦੇ ਨਾਮ ਉੱਤੇ ਮੋਹਰ ਲੱਗ ਚੁੱਕੀ ਹੈ, ਕਿਉਂਕਿ ਉਹਨਾਂ ਦੇ ਘਰ ਜ਼ੈਡ ਸਿਕਿਉਰਿਟੀ ਕਿਉਂ ਗਈ, ਉਹਨਾਂ ਦੇ ਘਰ ਦੇ ਵਿੱਚ ਗੱਡੀਆਂ ਕਿਉਂ ਗਈਆਂ ਮੁੱਖ ਮੰਤਰੀ ਵਾਲੀਆਂ? It means ਕਿ ਕਿਤੇ ਨਾ ਕਿਤੇ ਸੰਕੇਤ ਜਿਹੜੇ ਹੱਕ ਦੇ ਵਿੱਚ ਬੋਲ ਰਹੇ ਨੇ, ਉਹ ਨੇ ਕੁਲਤਾਰ ਸਿੰਘ ਸੰਧਵਾਂ ਦੇ, ਭਗਵੰਤ ਮਾਨ ਦੇ ਨਹੀਂ।